ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੀ ਹਦਾਇਤਾਂ ਅਨੁਸਾਰ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਡੀ ਸਾਹਿਬ ਅਤੇ ਸ਼੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ 1 ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁੱਖ ਅਫਸਰ ਥਾਣਾ ਗੇਟ ਹਕੀਮਾਂ ਵੱਲੋਂ ਅਤੇ ਉਹਨਾਂ ਦੀ ਟੀਮ, ਜਿਸ ਵਿੱਚ ਸਬ ਇੰਸਪੈਕਟਰ ਬਲਵਿੰਦਰ ਸਿੰਘ ਇੰਚਾਰਜ ਚੌਕੀ ਅਨਗੜ੍ਹ ਹਨ, ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਇਹਨਾਂ ਨੇ ਮਿਤੀ 19/9/2024 ਨੂੰ ਚਾਰ ਦੋਸ਼ੀਆਂ ਨੂੰ ਦੌਰਾਨ ਨਾਕਾਬੰਦੀ ਰਾਉਂਡ ਅਪ ਕੀਤਾ ਸੀ, ਜਿਨ੍ਹਾਂ ਪਾਸੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਸਨੈਚ ਕੀਤੇ ਗਏ 10 ਮੋਬਾਈਲ ਬਰਾਮਦ ਕੀਤੇ ਗਏ ਸਨ ਤੇ ਜਿਨ੍ਹਾਂ ਨੂੰ ਦੌਰਾਨ ਰਿਮਾਂਡ ਹੋਰ ਪੁੱਛਗਿੱਛ ਕੀਤੀ ਗਈ, ਉਹਨਾਂ ਦੇ ਵਿੱਚ ਤਿੰਨ ਐਕਟਿਵਾ ਚੋਰੀਸ਼ੁਦਾ ਅਤੇ ਤਿੰਨ ਮੋਟਰਸਾਈਕਲ ਚੋਰੀਸ਼ੁਦਾ ਹੋਰ ਬਰਾਮਦ ਹੋਏ ਹਨ, ਜੋ ਇਹਨਾਂ ਨੂੰ 2 ਦਿਨ ਦਾ ਹੋਰ ਰਿਮਾਂਡ ਲਿਆ ਗਿਆ ਹੈ, ਜੋ ਦੌਰਾਨ ਰਿਮਾਂਡ ਹੋਰ ਪੁੱਛਗਿੱਛ ਕੀਤੀ ਜਾਵੇਗੀ ਅਤੇ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ। ਮੁੱਖ ਅਫਸਰ ਥਾਣਾ ਡੀ ਡਿਵੀਜ਼ਨ ਵੱਲੋਂ ਅਤੇ ਉਹਨਾਂ ਦੀ ਟੀਮ ਵੱਲੋਂ ਬੜਾ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਜੋ ਇੱਕ 12 ਤਰੀਕ ਨੂੰ ਇੱਕ ਰਾਹਗੀਰ ਪਾਸੋਂ ਮੋਬਾਈਲ ਦੀ ਸਨੈਚਿੰਗ ਹੋਈ ਸੀ, ਜਿਸ ਸੰਬੰਧੀ ਮੁਕੱਦਮਾ ਨੰਬਰ 62 ਨੰਬਰ ਦਰਜ ਰਜਿਸਟਰ ਕੀਤਾ ਗਿਆ ਸੀ ਥਾਣਾ ਡੀ ਡਿਵੀਜ਼ਨ ਵਿਖੇ। ਉਸ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਉਕਤ ਖੋਹਸ਼ੁਦਾ ਮੋਬਾਈਲ ਫੋਨ ਰਿਕਵਰ ਕੀਤਾ ਗਿਆ, ਨਾਲ ਇੱਕ ਐਕਟਿਵਾ ਰਿਕਵਰ ਕੀਤਾ ਗਿਆ ਜੀ। ਜੋ ਦੌਰਾਨੇ ਤਫਤੀਸ਼ ਉਹਨਾਂ ਦੀ ਪੁੱਛਗਿੱਛ ਮੁਤਾਬਿਕ ਤਿੰਨ ਮੋਬਾਈਲ ਫੋਨ ਹੋਰ ਰਿਕਵਰ ਕੀਤੇ ਗਏ ਨੇ, ਜੋ ਉਹ ਵੀ ਉਹਨਾਂ ਨੇ ਵੱਖ-ਵੱਖ ਜਗ੍ਹਾ ਤੋਂ ਸਨੈਚ ਕੀਤੇ ਗਏ ਸਨ ਤੇ ਜੋ ਇਸ ਸੰਬੰਧੀ ਕਾਫੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ। ਟੋਟਲ ਚਾਰ ਮੋਬਾਈਲ ਰਿਕਵਰ ਕੀਤੇ ਗਏ ਹਨ।